ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਰਬਰੀ ਦੇ ਸੂਟ ਲੈ ਕੇ ਆਏਂਗੇ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਬਾਹਰ ਤੋਂ ਕਾਫੀ ਭੈਣਾਂ ਦੇ ਮੈਨੂੰ ਮੈਸੇਜ ਆ ਰਹੇ ਸੀਗੇ ਵੀ ਬਰਬਰੀ ਦੇ ਸੂਟ, ਘੱਟੋ ਘੱਟ ਮੈਨੂੰ ਦਸ ਦਿਨ ਹੋ ਗਏ ਮੈਸੇਜ ਆਉਂਦਿਆਂ ਨੂੰ, ਤੇ ਮੈਂ ਸੋਚਿਆ ਵੀ ਅੱਜ ਆਪਾਂ ਵੀਡੀਓ ਬਣਾ ਦਿੰਨੇਗੇ ਇੱਕ। ਨਾਲੇ ਥੋੜੇ ਜਿਹੇ ਜਿਹੜੇ ਸੂਟ ਨੇਗੇ, ਥੋੜੇ ਤੁਹਾਨੂੰ ਮਤਲਬ ਤੀਜ ਫੰਕਸ਼ਨ ਕਰਕੇ ਹਨਾ ਵੀ ਥੋੜੇ ਤੁਹਾਨੂੰ ਆਪਾਂ ਲੈਸ ਤੇ ਦਵਾਂਗੇ, ਜਿੱਦਾਂ ਕਿ ਇਹਦਾ ਪ੍ਰਾਈਸ ਪਹਿਲਾਂ ਹਨਾ ਜ਼ਿਆਦਾ ਸੀਗਾ ਤੇ ਹੁਣ ਆਪਾਂ ਥੋੜੇ ਬਹੁਤ ਇਹ ਤੁਹਾਨੂੰ ਲੈਸ ਤੇ ਦਵਾਂਗੇ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੇ, ਡਿਸਕਾਊਂਟ ਤੇ ਨੇਗੇ ਅੱਜ ਵਾਲੇ ਸੂਟ, ਤੀਆਂ ਤੀਜ ਸਪੈਸ਼ਲ ਆਫਰ ਹੈਗੀ ਅੱਜ ਵਾਲੇ ਸੂਟਾਂ ਤੇ, ਤਾਂ ਫਾਸਟਲੀ ਆਪਣਾ ਆਰਡਰ ਕਰ ਦਿਓ। ਪ੍ਰਾਈਸ ਰਹੂਗਾ ਸਾਰੇ ਸੂਟਾਂ ਦਾ ਸਾਢੇ ਸਤਾਰਾਂ ਸੌ, ਵਿਦ ਸ਼ਿਪਿੰਗ ਰਹੂਗਾ। ਦੁਪੱਟਾ ਵਗੈਰਾ ਤੁਸੀਂ ਰੈਡੀ ਕਰਵਾਓਗੇ, ਉਹ ਅਲੱਗ ਤੋਂ ਹੋਣਗੇ, ਠੀਕ ਹੈ ਜੀ। ਪ੍ਰਿੰਟ ਤੁਸੀਂ ਦੇਖਦੇ ਜਾਇਓ ਅਤੇ ਦੁਪੱਟਾ ਇਹਦੇ ਨਾਲ ਆਪਾਂ ਸੌਫਟ ਬਰਬਰੀ ਦਾ ਲਗਾਵਾਂਗੇ। ਜੇ ਤੁਸੀਂ ਲੈਣਾ ਚਾਹੁੰਦੇ ਸੌਫਟ ਬਰਬਰੀ ਦਾ ਦੁਪੱਟਾ ਤਾਂ ਤੁਸੀਂ ਲੈ ਸਕਦੇ ਹੋ। ਲਓ ਜੀ, ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਕਲਰ ਪ੍ਰਿੰਟ ਚੈੱਕ ਕਰ ਲਓ। ਸਾਰੇ ਸੂਟਾਂ ਦਾ ਪ੍ਰਾਈਸ ਅੱਜ ਵਾਲਿਆਂ ਦਾ ਰਹੂਗਾ ਜੀ ਸਾਢੇ ਸਤਾਰਾਂ ਸੌ, ਠੀਕ ਹੈ ਜੀ। ਤੀਜ ਤੇ ਆਫਰ ਹੈਗੀ ਇਹ। ਬਹੁਤ ਜ਼ਿਆਦਾ ਸੋਹਣੀ ਬਰਬਰੀ ਹੈਗੀ। ਇੱਕ ਵੀ ਸੂਟ ਇਦਾਂ ਦਾ ਨਹੀਂ ਹੈਗਾ ਵੀ ਕੋਈ ਵੀ ਸੂਟ ਵੀ ਸੋਹਣਾ ਨਾ ਹੋਵੇ, ਤੇ ਵਧੀਆ ਘਰ ਦੀ ਬਰਬਰੀ ਹੈਗੀ, ਬਹੁਤ ਜ਼ਿਆਦਾ ਸੋਹਣੀ। ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ। ਇਹ ਤੇ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋ ਜੇ ਕਰਵਾਉਣਾ ਚਾਹੁੰਦੇ ਹੋਗੇ। ਬਾਰ-ਬਾਰ ਰਿਪੀਟ ਹੋਏ ਨੇਗੇ ਸਾਡੇ ਸੂਟ, ਬਾਰ-ਬਾਰ ਆਪਾਂ ਸੇਲ ਕੀਤੇ ਨੇ। ਬਰਬਰੀ ਇੰਨੀ ਕੁ ਸੇਲ ਹੋਈ ਹੈ ਇਸ ਵਾਰ, ਬਹੁਤ ਜ਼ਿਆਦਾ ਸੇਲ ਹੋਈ ਹੈ। ਦੇਖੋ ਤੁਸੀਂ ਕਲਰ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਪਿੰਕ ਜਿਹਾ ਸ਼ੇਡ ਹੈਗਾ, ਇਸ ਤਰ੍ਹਾਂ ਪ੍ਰਿੰਟ ਹੈਗਾ ਇਹਦਾ। ਪ੍ਰਾਈਸ ਸਾਰਿਆਂ ਦਾ ਹੀ ਸੇਮ ਹੈ, ਇੱਕੋ ਜਿਹਾ ਹੀ ਪ੍ਰਾਈਸ ਹੈਗਾ। ਸਭ ਤੋਂ ਪਹਿਲਾ ਸੂਟ ਦਿਖਾਇਆ ਸੀ ਜਿਹੜਾ ਮੈਂ, ਉਹਦਾ ਇਹ ਦੂਜਾ ਕਲਰ ਹੈਗਾ। ਲਓ ਜੀ, ਜਦੋਂ ਇਹ ਮਤਲਬ ਸੇਲ ਹੋ ਗਿਆ ਸਟਾਕ, ਫਿਰ ਆਪਾਂ ਰਿਪੀਟ ਬਰਬਰੀ ਦਾ ਸਟਾਕ ਰੱਖਾਂਗੇ, ਕਿਉਂਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈਗਾ। ਇਸ ਕਰਕੇ ਆਪਾਂ ਲਿਆ ਕੇ ਰੱਖਦੇ ਹੀ ਰੱਖਦੇ ਆਂਗੇ। ਚਾਹੇ ਆਪਾਂ ਨੂੰ ਇਹੀ ਸੇਮ ਰਿਪੀਟ ਪ੍ਰਿੰਟ ਮਿਲ ਜਾਣ, ਚਾਹੇ ਦੀ ਹੋਰ ਨਵੇਂ ਮਿਲ ਜਾਣ, ਜਿੱਦਾਂ ਵੀ ਮਿਲ ਜਾਣ, ਕਿਉਂਕਿ ਬਹੁਤ ਜ਼ਿਆਦਾ ਸੇਲ ਹੁੰਦੀ ਹੈ ਬਰਬਰੀ। ਨੈਕਸਟ ਸੂਟ ਤੁਸੀਂ ਦੇਖੋ, ਇਹ ਕਲਰ ਤੇ ਹੈਗਾ। ਲਓ ਜੀ, ਪ੍ਰਾਈਸ ਸੇਮ ਰਹੂਗਾ।
ਦੁਪੱਟੇ ਤੁਸੀਂ ਆਪਣੀ ਚੋਇਸ ਅਕੋਰਡਿੰਗ ਰੈਡੀ ਕਰਾ ਸਕਦੇ ਹੋਗੇ, ਜਿਸ ਤਰ੍ਹਾਂ ਵੀ ਕਰਵਾਉਣਾ ਚਾਹੁੰਦੇ ਹੋ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਵੀ। ਥੋੜ੍ਹਾ ਜਿਹਾ ਡਲ ਆ ਰਿਹਾ ਹੈਗਾ, ਇਸ ਤਰ੍ਹਾਂ ਪ੍ਰੋਪਰ ਹੈ ਕਲਰ ਇਹ ਵਾਲਾ, ਇਸ ਤੋਂ ਥੋੜ੍ਹਾ ਜਿਹਾ ਡਾਰਕ ਹੀ ਹੈਗਾ। ਇਦਾਂ ਸਹੀ ਆ ਰਿਹਾ ਸੀਗਾ ਹੁਣ। ਇਸ ਤਰ੍ਹਾਂ ਬਿਲਕੁਲ ਪਰਫੈਕਟ ਕਲਰ ਆ ਰਿਹਾ ਇਦਾਂ। ਇਹ ਵਾਲਾ ਕਲਰ ਹੈਗਾ, ਬਿਲਕੁਲ ਸਹੀ ਕਲਰ ਹੈ ਨਾ ਜਿਹੜਾ ਇਹਦਾ, ਇਹ ਵਾਲਾ ਕਲਰ ਹੈਗਾ। ਤੁਸੀਂ ਧਿਆਨ ਨਾਲ ਇਹਦਾ ਸਕਰੀਨਸ਼ਾਟ ਲੈ ਸਕਦੇ ਹੋਗੇ। ਦੇਖੋ ਜੀ, ਬਿਲਕੁਲ ਪਰਫੈਕਟ ਕਲਰ ਹੈ। ਉੱਨੀ ਵੀਹ ਕਲਰ, ਉੱਨੀ ਵੀਹ ਦਾ ਵੀ ਨਹੀਂ ਫਰਕ ਹੈਗਾ ਕਲਰ ਦਾ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖੋ। ਕੱਟ ਵਰਕ ਵਗੈਰਾ ਤੁਸੀਂ ਜੇ ਕਰਵਾਉਣਾ ਚਾਹੁੰਦੇ ਹੋ ਥੋੜ੍ਹਾ ਬਹੁਤਾ ਹਨਾ, ਵੀ ਵੀ ਅਸੀਂ ਵਰਕ ਕਰਵਾਉਣਾ ਵੀ ਵਧੀਆ ਬਣ ਜੂਗਾ ਪ੍ਰਿੰਟ ਸੂਟ ਪੈਚ ਲਗਾ ਕੇ, ਜਿੱਦਾਂ ਵੀ ਤੁਸੀਂ ਕਰਾਉਣਾ ਚਾਹੁੰਦੇ ਹੋਗੇ, ਇੱਦਾਂ ਆਹ ਵਾਲੇ ਪ੍ਰਿੰਟ ਨੇਗੇ ਜਿਹੜੇ, ਇਹਨਾਂ ਤੇ ਤੁਸੀਂ ਕਰਵਾ ਸਕਦੇ ਹੋ। ਲੈਮਨ ਸ਼ੇਡ ਆ ਜਾਊਗਾ, ਯੈਲੋ। ਇਸ ਤਰ੍ਹਾਂ ਸ਼ਾਈਨ ਦੇਖੋ, ਤੁਹਾਨੂੰ ਸਾਰੇ ਕੱਪੜੇ 'ਚ ਇੰਨੀ ਹੀ ਸ਼ਾਈਨ ਮਿਲੂਗੀ ਜਿੰਨੀ ਤੁਹਾਨੂੰ ਸ਼ੋ ਹੋ ਰਹੀ ਹੈ। ਨੈਕਸਟ ਦੇਖੋ ਤੁਸੀਂ ਪ੍ਰਿੰਟ ਇਹ ਵਾਲਾ। ਇਹ ਵਾਲੇ ਪ੍ਰਿੰਟ ਦੇ ਮੈਨੂੰ ਬਹੁਤ ਸਕਰੀਨਸ਼ਾਟ ਭੇਜ ਰਹੀਆਂ ਹੁੰਦੀਆਂ ਨੇ ਭੈਣਾਂ ਵੀ ਸਾਨੂੰ ਐਵੇਂ ਦੇ ਪ੍ਰਿੰਟ ਲਿਆ ਦਿਓ ਹਨਾ, ਤੇ ਤੁਸੀਂ ਅੱਜ ਵਾਲੀ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। ਲਓ ਜੀ, ਲਓ ਜੀ, ਸੂਟ ਨੂੰ ਡਿਜ਼ਾਈਨ ਕਰਕੇ ਜੇ ਤੁਸੀਂ ਰੈਡੀ ਕਰਵਾਉਂਦੇ ਹੋ ਨਾ, ਬਹੁਤ ਜ਼ਿਆਦਾ ਸੋਹਣਾ ਮਤਲਬ ਡਿਜ਼ਾਈਨ ਰੈਡੀ ਕਰਵਾਓ, ਜਿੱਦਾਂ ਕੱਟ ਵਾਲੀ ਲੈਸ ਪਵਾ ਲਓ ਸਾਈਡਾਂ ਤੇ, ਬਰੀਕ ਪਾਈਪਿੰਗ ਜਾਂ ਲੈਸਸ ਦਾ ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇ। ਜੇ ਤੁਸੀਂ ਇਹਨਾਂ ਸੂਟਾਂ ਨੂੰ ਡਿਜ਼ਾਈਨ ਵਾਲੇ ਸੂਟ ਰੈਡੀ ਕਰਵਾਓਗੇ ਨਾ, ਤਾਂ ਬਹੁਤ ਜ਼ਿਆਦਾ ਸੋਹਣੇ ਬਣ ਜਾਣਗੇ। ਮੈਂ ਤੁਹਾਨੂੰ ਨਾ ਇਹ ਸੂਟ ਸੈਮੀ ਸਟਿਚ ਵੀ ਕਰ ਮਤਲਬ ਕਰਕੇ ਸ਼ੋਅ ਕਰ ਦਿਆ ਕਰਾਂ, ਵੀ ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਜਿਵੇਂ ਕਿ ਸੈਮੀ ਸਟਿਚ ਸੂਟ, ਬਸ ਤੁਸੀਂ ਅਲਟਰ ਕਰਵਾ ਕੇ ਚਾਹੇ ਤੁਸੀਂ ਮੇਰੇ ਤੋਂ ਕਰਵਾ ਲਓ, ਅਲਟਰ ਵੀ ਸਾਡਾ ਇਹ ਮੇਜ਼ਰਮੈਂਟ ਤੇ ਸਹੀ ਕਰ ਦਿਓ, ਹਨਾ। ਸੈਮੀ ਸਟਿਚ ਸੂਟ ਤੁਸੀਂ ਮੈਨੂੰ ਕਮੈਂਟ ਕਰਿਓ ਵੀ ਇੱਦਾਂ ਆਪਾਂ ਵੀ ਸਹੀ ਰਹੂਗਾ ਵੀ ਜੇ ਆਪਾਂ ਸੈਮੀ ਸਟਿਚ ਸੂਟ ਵੀ ਤੁਹਾਡੇ ਲਈ ਲੈ ਕੇ ਆਇਆ ਕਰੀਏ, ਹਨਾ, ਕਿਉਂਕਿ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਹੋ ਜਾਇਆ ਕਰੂਗਾ ਵੀ ਇਹ ਡਿਜ਼ਾਈਨ ਕਿੱਦਾਂ ਬਣ ਕੇ ਰੈਡੀ ਹੁੰਦਾ ਹੈਗਾ। ਅਤੇ ਜਿਹੜੀ ਭੈਣ ਨੂੰ ਜ਼ਰੂਰਤ ਹੋਇਆ ਕਰੂਗੀ, ਨਾਲੇ ਤਾਂ ਉਹਨਾਂ ਨੂੰ ਸਿਲਾਈ ਕੀਤਾ ਸੂਟ ਮਿਲ ਜਾਇਆ ਕਰੂਗਾ ਅਤੇ ਨਾਲੇ ਹੈ ਨਾ ਵੀ ਤੁਸੀਂ ਆਪਣਾ ਮੈਨੂੰ ਮੇਜ਼ਰਮੈਂਟ ਭੇਜ ਕੇ ਚਾਹੇ ਤੁਸੀਂ ਮੇਰੇ ਤੋਂ ਅਲਟਰ ਕਰਵਾ ਸਕਦੇ ਹੋ, ਉਹਦੀ ਫਿਟਿੰਗ ਕਰਵਾ ਸਕਦੇ ਹੋਗੇ, ਚਾਹੇ ਹੈ ਨਾ ਤੁਸੀਂ ਇੱਦਾਂ ਹੀ ਮੰਗਵਾ ਲਓ ਸੈਮੀ ਸਟਿਚ ਸੂਟ, ਤਾਂ ਤੁਸੀਂ ਜਿੱਥੋਂ ਤੁਹਾਡੇ ਸਹੀ ਆਉਂਦੀ ਤੁਸੀਂ ਆਪਣੀ ਫਿਟਿੰਗ ਦਾ ਇਹਨੂੰ ਪ੍ਰੋਪਰ ਪਰਫੈਕਟ ਸਹੀ ਕਰਵਾ ਸਕਦੇ ਹੋਗੇ। ਨਾਲੇ ਤੁਹਾਨੂੰ ਆਈਡੀਆ ਹੋ ਜਾਇਆ ਕਰੂ ਵੀ ਕਿੱਦਾਂ ਦਾ ਸੂਟ ਲੱਗਦਾ ਹੈ ਨਾ, ਡਿਜ਼ਾਈਨ ਵਗੈਰਾ ਸਾਰਾ ਪ੍ਰੋਪਰ। ਸੈਮੀ ਸਟਿਚ ਸੂਟ ਦੇ ਵਿੱਚ ਨੈਕ ਵਗੈਰਾ ਦੇ ਮਤਲਬ ਜਿਹੜੇ ਗਲੇ ਹੁੰਦੇ ਨੇ ਬਿਲਕੁਲ ਸਹੀ ਪਰਫੈਕਟ ਆਉਂਦੇ ਨੇ, ਕੋਈ ਵੀ ਭੈਣ ਉਹਨੂੰ ਪਾ ਸਕਦੀ ਹੈ। ਅਤੇ ਲੈਂਥ ਉਹਨਾਂ ਦੀ ਹੁੰਦੀ ਹੈਗੀ ਫੋਰਟੀ ਟੂ, ਫੋਰਟੀ ਥ੍ਰੀ, ਫੋਰਟੀ ਫੋਰ ਤੱਕ, ਅਤੇ ਇੱਥੇ ਕੁ ਤੱਕ ਆਪਣਾ ਮੇਜ਼ਰਮੈਂਟ ਹੁੰਦਾ। ਸਾਰੀਆਂ ਭੈਣਾਂ ਜਿੰਨੀਆਂ ਮੇਰੇ ਤੋਂ ਸਟਿਚ ਕਰਵਾਉਂਦੀਆਂ ਨੇਗੀਆਂ, ਇੱਥੇ ਕੁ ਤੱਕ ਹੁੰਦਾ ਹੈਗਾ। ਜੇ ਤੁਸੀਂ ਇਸ ਤੋਂ ਲੰਬਾ ਵੀ ਰੱਖਣਾ ਹੋਇਆ ਕਰੂਗਾ ਅਤੇ ਵਿੱਚ ਫੋਲਡ ਕੀਤਾ ਹੋਇਆ ਕਰੂਗਾ ਤਰਪਾਈ ਦੇ ਵਿੱਚ, ਤਾਂ ਆਪਾਂ ਉਹਦੀ ਲੈਂਥ ਹੈ ਜਿਹੜੀ ਆਪਾਂ ਵਧਾ ਸਕਦੇ ਹਾਂਗੇ। ਜਿਵੇਂ ਕਿ ਇਹ ਪ੍ਰਿੰਟ ਸੂਟ ਨੇਗੇ, ਇਹਨਾਂ ਨੂੰ ਆਪਾਂ ਸੈਮੀ ਸਟਿਚ ਕਰਕੇ ਜੇ ਮੈਂ ਤੁਹਾਨੂੰ ਸ਼ੋਅ ਕਰਾਂ, ਤੁਹਾਨੂੰ ਬਹੁਤ ਵਧੀਆ ਮਤਲਬ ਪਤਾ ਲੱਗ ਜੂ ਵੀ ਕਿੱਦਾਂ ਸਿਲਾਈ ਕਰਕੇ, ਕਿੱਦਾਂ ਡਿਜ਼ਾਈਨ, ਵੀ ਕਿਸ ਤਰ੍ਹਾਂ ਇਹ ਸੂਟ ਨੇਗੇ ਸਾਡੇ ਲਈ ਲੱਗਦੇ ਨੇਗੇ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਹਾਂ ਸੈਮੀ ਸਟਿਚ ਆਪਾਂ ਸੂਟ ਲੈ ਕੇ ਆਏ ਕਰੀਏ ਵੀ ਬਣਵਾ ਕੇ, ਹਨਾ, ਵੀ ਤਾਂ ਤੁਸੀਂ ਜਿਹੜੇ ਇੱਦਾਂ ਹੀ ਲੈ ਸਕੋ ਸੂਟ। ਤੇ ਨੈਕਸਟ ਕਲਰ ਮੈਂ ਤੁਹਾਨੂੰ ਦਿਖਾਉਣੀ ਹੈਗੀ, ਤੇ ਇਹਦੇ ਵਿੱਚ ਇੱਕ ਕਲਰ ਹੈਗਾ ਗਾ ਪਿੰਕ। ਦੇਖੋ ਆਹ ਵਾਲਾ ਸ਼ੇਡ ਵੀ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਪਿਆਰਾ ਕਲਰ ਹੈਗਾ ਇਸ ਤਰ੍ਹਾਂ। ਠੀਕ ਹੈ ਜੀ। ਪ੍ਰਾਈਸ ਅੱਜ ਵਾਲੇ ਸੂਟਾਂ ਦਾ ਸਾਰਿਆਂ ਦਾ ਹੈਗਾ ਗਾ ਸਾਢੇ ਸਤਾਰਾਂ ਸੌ ਪ੍ਰਾਈਸ ਹੈਗਾ। ਤੇ ਲਵੈਂਡਰ ਕਲਰ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਹਾਂ ਸ਼ਾਇਦ, ਤੇ ਇੱਕ ਵਾਰ ਤੁਹਾਨੂੰ ਮੈਂ ਫੇਰ ਵੀ ਦਿਖਾ ਦਿੰਨੀ ਹੈਗੀ। ਤੇ ਇੱਕ ਇਹਦੇ ਵਿੱਚ ਹੈਗਾ ਗਾ ਲਵੈਂਡਰ ਸ਼ੇਡ। ਦੇਖੋ ਸ਼ੇਡ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਇਹਨਾਂ ਨੂੰ ਸਿਲਾਈ ਡਿਜ਼ਾਈਨ ਵਾਲੇ ਮੈਂ ਤੁਹਾਨੂੰ ਪਹਿਲਾਂ ਦੱਸਿਆ। ਇੱਕ ਇਹਦੇ ਵਿੱਚ ਹੈਗਾ ਗਾ ਡਾਰਕ ਪਿੰਕ ਸ਼ੇਡ ਹੈਗਾ, ਦੇਖੋ ਮਜੈਂਟਾ, ਬਿਲਕੁਲ ਡਾਰਕ ਕਲਰ ਹੈ, ਰਾਣੀ ਕਲਰ। ਜੇ ਕਿਸੇ ਭੈਣ ਨੇ ਬਹੁਤ ਹੀ ਮਤਲਬ ਡਾਰਕ ਕਲਰ ਪਾਉਣਾ ਹੋਵੇ ਤਾਂ ਤੁਸੀਂ ਇਹ ਵਾਲਾ ਲੈ ਸਕਦੇ ਹੋਗੇ ਸੂਟ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਹੈਗਾ ਕਨਫਰਮ ਕਰ ਸਕਦੇ ਹੋਗੇ, ਲੈ ਸਕਦੇ ਹੋਗੇ। ਤੇ ਜਰੂਰ ਮੈਨੂੰ ਦੱਸਿਓ ਵੀ ਆਪਾਂ ਸੈਮੀ ਸਟਿਚ, ਮੇਰਾ ਤਾਂ ਵੀ ਇੱਦਾਂ ਹੀ ਸਲਾਹ ਹੈ ਵੀ ਆਪਾਂ ਤੁਹਾਨੂੰ ਸੈਮੀ ਸਟਿਚ ਥੋੜ੍ਹੇ ਸੂਟ ਕਰਕੇ ਵੀ ਸ਼ੋਅ ਕਰਿਆ ਕਰੀਏ। ਜਿਹੜੀ ਭੈਣ ਨੂੰ ਲੋੜ ਹੋਇਆ ਕਰੂਗੀ, ਹੁਣ ਆਪਣੇ ਨਾਲ ਇੰਨੇ ਮਤਲਬ ਇੰਨੇ ਹਜ਼ਾਰ ਕਸਟਮਰ ਜੁੜੇ ਹੋਏ ਨੇ ਕਿ ਜਿਹੜੀ ਭੈਣ ਨੂੰ ਲੋੜ ਹੋਇਆ ਕਰੂਗੀ ਆਪਣਾ ਮੇਜ਼ਰਮੈਂਟ ਪਰਫੈਕਟ ਕਰਵਾ ਕੇ, ਅਲਟਰ ਕਰਵਾ ਕੇ, ਥੋੜ੍ਹਾ ਬਹੁਤਾ ਫਿਟਿੰਗ ਕਰਵਾਉਣੀ ਪਿਆ ਕਰੂਗੀ, ਸਲਵਾਰ ਦੀ ਲੈਂਥ ਦੀ ਹੋ ਜਾਇਆ ਕਰੂ ਮਾੜੀ ਮੋਟੀ, ਜ਼ਿਆਦਾ ਨਹੀਂ।
ਤੇ ਉਹ ਆਪਾਂ ਤੁਹਾਨੂੰ ਕਰਵਾ ਕੇ ਦੇ ਦਿਆ ਕਰੀਏ, ਚਾਹੇ ਤੁਸੀਂ ਆਪ ਖੁਦ ਵੀ ਕਰਵਾ ਸਕਦੇ ਹੋਗੇ ਉਹਨੂੰ, ਠੀਕ ਹੈ ਜੀ। ਤੇ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਸਾਰੇ ਸੂਟ ਨੇਗੇ Teej ਦੀ ਆਫਰ ਤੇ ਨੇਗੇ ਤੀਆਂ ਦੀ, ਤੇ ਜਿਹੜੀ ਕਿਸੇ ਵੀ ਭੈਣ ਨੂੰ ਚਾਹੀਦੀ ਹੈ ਤਾਂ ਆਪਣਾ ਜਲਦੀ ਆਰਡਰ ਕਰ ਦਿਓ। ਪ੍ਰਾਈਸ ਸਾਰਿਆਂ ਦਾ ਰਹੂਗਾ ਸਾਢੇ ਸਤਾਰਾਂ ਸੌ, ਵਿਦ ਸ਼ਿਪਿੰਗ ਰਹੂਗਾ। ਕੋਈ ਦੁਪੱਟਾ ਨਹੀਂ ਹੈਗਾ ਇਹਦੇ ਨਾਲ। ਜੇ ਤੁਸੀਂ ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇਵਾਂਗੇ, ਨਹੀਂ ਵਿਦਆਊਟ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋਗੇ ਤੁਸੀਂ। ਤੇ ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਸਾਡੇ ਕੋਲੇ ਤਾਂ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਸੂਟ ਜ਼ਰੂਰ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।